ਹਾਂਜੀ, ਵੀਡੀਓ ਦੇਖਣ ਲਈ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਸਭ ਤੋਂ ਪਹਿਲਾਂ ਅੱਜ ਆਪਾਂ ਨੇ ਲਿਆ ਵੇਸਣ ਤੇ ਨਾਲ ਲਿਆ ਆਪਾਂ ਕਣਕ ਦਾ ਆਟਾ, ਦੋਨਾਂ ਚੀਜ਼ਾਂ ਨੂੰ ਮਿਕਸ ਕੀਤਾ। ਫਿਰ ਵਿੱਚ ਪਾਈਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਜੀਰਾ ਪਾਇਆ ਤੇ ਸਾਬਤ ਧਨੀਆ ਪਾਇਆ, ਠੀਕ ਹੈ। ਫਿਰ ਕੱਟੇ ਹੋਏ ਆਪਾਂ ਨੇ ਪਿਆਜ਼ ਪਾਏ ਆ, ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਕਿਉਂਕਿ ਹਰੀ ਮਿਰਚ ਆਪਾਂ ਪਹਿਲਾਂ ਹੀ ਪਾਈ ਹੋਈ ਆ। ਤੇ ਹੁਣ ਇਹਨੂੰ ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਗੁੰਨ ਲੈਣਾ। ਤੇ ਮੇਰੀ ਨਾ ਤਬੀਅਤ ਸੈੱਟ ਨਹੀਂ ਹੈਗੀ ਕਿ ਮੇਰੀ ਜਾੜ ਬਹੁਤ ਦਰਦ ਕਰ ਰਹੀ ਹੈ, ਪੂਰੀ ਸਵੈਲਿੰਗ ਆਈ ਹੋਈ ਆ, ਡਾਕਟਰ ਨੇ ਸਰਜਰੀ ਬੋਲਿਆ। ਪਲੀਜ਼ ਤੁਸੀਂ ਮੈਨੂੰ ਦੱਸਿਓ ਜੇ ਤੁਹਾਡੇ ਕੋਲ ਕੋਈ ਇਹਦਾ ਹੋਰ ਤਰੀਕਾ ਹੈਗਾ ਵਾ ਵੀ ਇੱਦਾਂ ਹੀ ਠੀਕ ਹੋ ਜੇ ਸਰਜਰੀ ਤੋਂ ਬਿਨਾਂ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਬਸ ਇਹਨੂੰ ਮਸਲ ਮਸਲ ਕੇ ਆਪਾਂ ਗੁੰਨ ਲੈਣਾ ਹੈ, ਠੀਕ ਹੈ। ਇਹਨੂੰ ਆਪਾਂ ਟਾਈਟ ਹੀ ਗੁੰਨਣਾ ਹੈ ਤੇ ਬਸ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਪਾਣੀ ਦਾ ਹੱਥ ਜਿਹਾ ਲਾ ਕੇ ਗੁੰਨ ਕੇ ਰੱਖ ਦੇਣਾ। ਦੋ ਕੁ ਮਿੰਟ ਰੱਖ ਕੇ ਇਹਨੂੰ ਢੱਕ ਦਾਂਗੇ, ਫਿਰ ਫਿਰ ਇਹਨੂੰ ਗੁੰਨ ਦੇਵਾਂਗੇ, ਠੀਕ ਹੈ। ਥੋੜ੍ਹਾ ਜਿਹਾ, ਮਤਲਬ ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਤੁਸੀਂ ਚਾਹੋ ਤਾਂ ਇੱਥੇ ਘਿਓ ਤੇਲ ਲਾ ਸਕਦੇ ਹੋ ਤੇ ਮੈਂ ਇੱਦਾਂ ਹੀ ਬਸ ਹੱਥ ਨਾਲ ਹੀ ਮਸਲ ਲੈਣਾ ਇਹਨੂੰ ਤੇ ਆਪ ਜਿਹੜਾ ਆਪਣਾ ਆਟਾ ਹੈ ਉਹ ਬਿਲਕੁਲ ਤਿਆਰ ਹੋ ਜਾਊਗਾ, ਠੀਕ ਹੈ। ਇਹਨੂੰ ਤਿਆਰ ਕਰਨ ਦੇ ਬਾਅਦ ਹੁਣ ਆਪਾਂ ਕੀ ਕਰਾਂਗੇ, ਇਹਦੇ ਛੋਟੇ ਛੋਟੇ ਪੇੜੇ ਕਰ ਲਾਂਗੇ, ਜਿੱਡੀ ਕਿ ਤੁਸੀਂ ਰੋਟੀ ਬਣਾਉਣੀ ਆ ਉਹਦੇ ਅਕੋਰਡਿੰਗ। ਵੇਸਣ ਦੀ ਮਿੱਸੀ ਰੋਟੀ ਬਹੁਤ ਹੀ ਟੇਸਟੀ ਬਣਦੀ ਆ। ਮੈਂ ਭੁੱਲ ਗਈ ਸੀ ਕਿ ਮੈਂ ਵੀਡੀਓ ਬਣਾਉਂਦੀ ਹਾਂ ਕਿਉਂਕਿ ਦਰਦ ਬਹੁਤ ਜ਼ਿਆਦਾ ਹੋ ਰਿਹਾ ਸੀਗਾ ਤੇ ਮੈਂ ਇੱਦਾਂ ਹੀ ਇਹਨੂੰ ਬਣਾਉਣ ਲੱਗ ਗਈ। ਫਿਰ ਯਾਦ ਆਇਆ ਕਿ ਮੈਂ ਵੀਡੀਓ ਬਣਾ ਰਹੀ ਹਾਂ। ਮੈਂ ਦੁਬਾਰਾ ਤੋਂ ਫਿਰ ਲੋਈ ਕੀਤੀ ਤੇ ਇਹਨੂੰ ਹੱਥ ਨਾਲ ਪ੍ਰੈਸ ਕੀਤਾ। ਉਸ ਤੋਂ ਬਾਅਦ ਇਹਨੂੰ ਮੈਂ ਥੋੜ੍ਹਾ ਜਿਹਾ ਇੱਦਾਂ, ਵੈਸੇ ਮੈਂ ਬਣਾਉਂਦੀ ਨਹੀਂ, ਮੈਂ ਪੇੜਾ ਵੇਲ ਕੇ ਸਿੱਧਾ ਹੀ ਬਣਾ ਦਿੰਦੀ ਹਾਂ, ਠੀਕ ਆ। ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਆਇਲ ਲਾਵਾਂਗੇ ਤੇ ਉਹਨੂੰ ਉਹਦੇ ਨਾਲ ਹੀ ਫੋਲਡ ਕਰ ਦਾਂਗੇ। ਵਿੱਚੋਂ ਸੌਫਟ ਰਵੇ ਮੈਂ ਇਸ ਕਰਕੇ ਲਾਇਆ, ਨਹੀਂ ਤਾਂ ਚਾਰ ਤਿਆਂ ਦੇ ਵਿੱਚ ਵੀ ਤੁਸੀਂ ਲਾ ਸਕਦੇ ਹੋ। ਮੈਨੂੰ ਸਿਰਫ ਵਿੱਚੋਂ ਹੀ ਸੌਫਟ ਚਾਹੀਦਾ ਹੈ, ਠੀਕ ਹੈ। ਹੁਣ ਇਹਨੂੰ ਇੱਦਾਂ ਹਲਕੇ ਹੱਥਾਂ ਨਾਲ ਆਪਾਂ ਵੇਲ ਕੇ ਰੱਖ ਲੈਣਾ ਇੱਕ ਸਾਈਡ 'ਤੇ ਤੇ ਇੱਦਾਂ ਹੀ ਆਪਾਂ ਆਪਣੇ ਜਿਹੜੇ ਬਾਕੀ ਦੇ ਪਰੌਂਠੇ ਆ ਉਹ ਵੀ ਵੇਲ ਕੇ ਤਿਆਰ ਕਰ ਲਾਂਗੇ। ਦੇਖੋ, ਪਿਆਜ਼ ਨਿਕਲ ਗਿਆ ਵਿੱਚੋਂ, ਮੈंने ਉੱਦਾਂ ਹੀ ਚਿਪਕਾਤਾ ਤੇ ਉਹ ਚਿਪਕ ਜੂਗਾ, ਠੀਕ ਆ। ਹੁਣ ਇਹਨੂੰ ਚੱਕ ਕੇ ਆਪਾਂ ਸਾਈਡ 'ਤੇ ਰੱਖ ਲਾਂਗੇ ਤੇ ਦੂਜਾ ਵੀ ਇਸੇ ਤਰੀਕੇ ਦੇ ਨਾਲ ਆਪਾਂ ਤਿਆਰ ਕਰ ਲਾਂਗੇ, ਠੀਕ ਹੈ। ਤੇ ਬਸ ਇਹਨੂੰ ਬਹੁਤਾ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇ ਤੁਹਾਡੇ ਕੋਲ ਕੋਈ ਸਬਜ਼ੀ ਵਗੈਰਾ ਨਾ ਬਣੀ ਹੋਵੇ ਤਾਂ ਇੱਦਾਂ ਟਰਾਈ ਕਰ ਸਕਦੇ ਹੋ। ਤਵਾ ਰੱਖਤਾ, ਤਵਾ ਗਰਮ ਹੋ ਗਿਆ ਤੇ ਪਰੌਂਠੇ ਆਪਾਂ ਉੱਪਰ ਪਾਤੇ। ਪਹਿਲਾਂ ਆਪਾਂ ਉੱਪਰਲੇ ਪਾਸੇ ਰਿਫਾਈਨ ਲਾਵਾਂਗੇ, ਫਿਰ ਨੀਚੇ ਵਾਲੇ ਲਾਵਾਂਗੇ, ਠੀਕ ਹੈ। ਉਲਟ ਪਲਟ ਕਰਕੇ ਸੇਕਾਂਗੇ ਤੇ ਆਪਣੀ ਵੇਸਣ ਦੀ ਮਿੱਠੀ ਰੋਟੀ, ਸੌਰੀ, ਮਿੱਸੀ ਰੋਟੀ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਜੂਗੀ। ਇੱਦਾਂ ਹੀ ਆਪਾਂ ਦੂਸਰੀ ਰੋਟੀ ਨੂੰ ਵੀ ਸੇਕ ਲਾਂਗੇ। ਕੁਛ ਬਹੁਤਾ ਟਾਈਮ ਨਹੀਂ ਲੱਗਦਾ। ਤੁਹਾਡੇ ਕੋਲ ਦਾਲ ਸਬਜ਼ੀ ਨਾ ਹੋਵੇ ਤਾਂ ਇਸ ਤਰੀਕੇ ਨਾਲ ਬਣਾ ਕੇ ਤੁਸੀਂ ਖਾ ਸਕਦੇ ਹੋ। ਇਹ ਬਹੁਤ ਹੀ ਟੇਸਟੀ ਬਣਦੀਆਂ ਨੇ ਤੇ ਇਹ ਰੋਟੀਆਂ ਮੇਰੀ ਮੰਮੀ ਬਣਾਉਂਦੀ ਹੁੰਦੀ ਸੀਗੀ ਤੇ ਉਹ ਬਾਬਾ ਬੁੱਢਾ ਜੀ ਦੇ ਭੇਜਦੀ ਹੁੰਦੀ ਸੀਗੀ, ਠੀਕ ਹੈ। ਤੇ ਅੱਜ ਮੈਨੂੰ ਯਾਦ ਆਇਆ ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਆਪਣੀ ਥਾਲੀ ਬਣ ਕੇ ਬਿਲਕੁਲ ਤਿਆਰ ਹੈ। ਵੀਡੀਓ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਹਾਂ, ਆਪਣਾ ਸੁਝਾਅ ਜ਼ਰੂਰ ਦਿਓ ਕਿ ਜਿਹੜੀ ਸਵੈਲਿੰਗ ਆ ਕਿਵੇਂ।